ਚੌਕ ਪ੍ਰੈਸ਼ਰ ਪੱਪੀ ਜਿੰਦਾਬਾਦ ਚੌਕ ਪ੍ਰੈਸ਼ਰ ਪੱਪੀ ਜਿੰਦਾਬਾਦ ਜਿੰਦਾਬਾਦ ਗੁਰਵਰਜਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਛੇਵੀਂ ਪਾਸ਼ਾਏ ਦੇ ਬਾਰ ਵਿਧਾਇਕ ਪੱਪੀ ਨੇ ਲੋਕਾਂ ਨੂੰ ਵੰਡੇ ਬੂਟੇ ਲੁਧਿਆਣਾ ਦੇ ਹਲਕਾ ਸੈਂਟਰਲ ਤੋਬੇਦਾਇਆ ਕਾ ਸ਼ੋਕ ਪ੍ਰਸ਼ਰ ਪੱਪੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਛੇਵੀਂ ਪਾਸ਼ਾਏ ਦੇ ਬਾਹਰ ਲੋਕਾਂ ਨੂੰ ਬੂਟੇ ਵੰਡੇ ਅਤੇ ਕਿਹਾ ਕਿ ਜਿੱਥੇ ਲੋਕ ਸ਼ਬੀਲਾਂ ਦਾ ਲੰਗਰ ਲਗਾਉਂਦੇ ਨੇ ਤਾਂ ਉੱਥੇ ਹੀ ਉਹਨਾਂ ਵੱਲੋਂ ਅੱਜ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ ਜਿਸ ਦੇ ਚਲਦਿਆਂ ਲੋਕ ਵਾਤਾਵਰਣ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਰੱਖ ਸਕਣ। ਵੰਡੇ ਆ ਜੀ ਖਾਸ ਕਰ ਗਰਮੀ ਦਾ ਮੌਸਮ ਹੈ ਦੇਖੋ ਗੁਰੂ ਅਰਜਨ ਦੇਵ ਜੀ ਦੇ ਅਸ਼ੀਦੀ ਦਿਹਾੜੇ ਤੇ ਲੋਕ ਜਲਦੀ ਵੀ ਸ਼ਪੀਲ ਲਾਉਂਦੇ ਆ ਮੈਂ ਅੱਜ ਇਹ ਸੋਚਿਆ ਵੀ ਹਲਕਾ ਸੈਂਟਰ ਦੇ ਜਿੰਨੇ ਵੀ ਮੇਰੇ ਵਲੰਟੀਅਰ ਸਾਥੀ ਸਾਰਿਆਂ ਨੇ ਅਸੀਂ ਬੈਠ ਕੇ ਉਪਰਾਲਾ ਕੀਤਾ ਕਿ ਰੁੱਖਾਂ ਦੀ ਵੀ ਸ਼ਪੀਲ ਲਾਈ ਜਾਵੇ ਇਹ ਰੁੱਖ ਜਦੋਂ ਜਾਊਗੇ ਇਹ ਰੁੱਖ ਲੱਗਣ ਨਾਲ ਉੱਤ ਬਚਣੇ ਨੇ ਸਮਾਜ ਦਾ ਭਲਾ ਤਾਂ ਹੀ ਹੋਣਾ ਵਾ ਗੁਰੂਆਂ ਨੇ ਵੀ ਸਾਨੂੰ ਇਹੀ ਸੰਦੇਸ਼ ਦਿੱਤਾ ਉਹਨਾਂ ਦੇ ਸ਼ਹੀਦੀ ਵਿਹਾੜੇ ਦੇ ਅੱਜ ਰੁੱਖਾਂ ਦੀ ਛਪੀਲ ਲਾ ਕੇ ਮੈਂ ਹਲਕਾ ਸੈਂਟਰ ਦੇ ਲੋਕਾਂ ਦੇ ਵਿੱਚ ਅੱਜ 500 ਬੂਟਾ ਜਿਹੜਾ ਹੈ ਛਪੀਲ ਦੇ ਰੂਪ ਦੇ ਵਿੱਚ ਲੋਕਾਂ ਨੂੰ ਦਿੱਤਾ ਵਾ ਅਗਰ ਇਹਦੇ ਵਿੱਚੋਂ 2-300 ਬੂਟਾ ਹੀ ਹਰਾ ਹੋ ਕੇ ਲੋਕਾਂ ਨੂੰ ਛਾਂ ਛਾਂ ਦਊਗਾ ਤਾਂ ਪੂਰੇ ਲੋਕ ਆਨੰਦ ਮਾਣੂਗੇ ਇਸ ਗੱਲ ਦਾ ਅੱਜ ਇਹ ਰੁੱਖਾਂ ਦੀ ਜਿਹੜੀ ਛਪੀਲ ਆ ਉਹ ਗੁਰੂ ਅਰਜਨ ਦੇਵ ਜੀ ਦੇ ਵਿਹਾੜੇ ਦੇ ਉੱਤੇ ਲਾਈ ਗਈ ਹੈ 6ਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੇ ਲੋਕਾਂ ਰੁੱਖਾਂ ਨੂੰ ਕੱਟ ਰਹੇ ਨੇ ਕੀ ਮੈਂ ਸਿੱਧੋ ਜੇਣ ਲੇਖੋ ਰੁੱਖਾਂ ਨੂੰ ਕੱਟਣਾ ਪਾਪ ਆ ਰੁੱਖ ਨਾ ਕਟੋ ਜੇ ਰੁੱਖ ਰੋਗੇ ਤੇ ਪੁੱਤ ਰੋਗੇ ਇਹ ਪੁੱਤ ਰਣੇ ਜ਼ਰੂਰੀ ਆ ਆਪਾਂ ਰੁੱਖਾਂ ਦਾ ਬਚਾ ਕਰਾਂਗੇ ਪੁੱਤ ਆਪਰੇ ਆਪ ਬਚੂਗੇ ਰੁੱਖਾਂ ਨੂੰ ਹੋਰ ਜ਼ਿਆਦਾ ਵੱਧੀ ਗਿਣਤੀ ਨਾਲ ਹੋਰ ਲਾ ਕੇ ਆਪਾਂ ਹਰੀਆਲੀ ਕਰੀਏ ਆ ਜਿਹੜਿਆ ਗਰਮੀ ਦਾ ਮੌਸਮ ਆ ਲੋਕ ਇਹ ਹੌਲੀ ਹੌਲੀ ਮੈਂ ਅਪਰਾਲਾ ਕੀਤਾ ਵਾ ਅੱਜ ਦਾ ਨਹੀਂ ਅੱਜ ਦੇ ਗੁਰੂ ਅਰਜਨ ਦੇਵ ਜੀ ਦੇ ਸ਼ੀਦੀ ਦਿਹਾੜੇ ਦੇ 11000 ਰੁੱਖ ਜਿਹੜਾ ਵਾ ਮੈਂ ਉਹ ਹਲਕਾ ਸੈਂਟਰ ਚ ਲਾਉਣਾ ਅੱਜ 500 ਤੋਂ ਸ਼ੁਰੂਆਤ ਕਰਤੀ 11000 ਰੁੱਖ ਲਾਉਣਾ ਵਾ ਵਾਤਾਵਰਣ ਪ੍ਰੇਮੀਆ ਮਹੀਨੇ ਦੇ ਮਹੀਨੇ 500 ਰੁੱਖ ਹਰ ਇੱਕ ਮਹੀਨੇ ਵੰਡਿਆਗਾ ਨਾ ਔਰ ਬਾਤਾ ਬੰਦ ਤਾਂ ਹੀ ਸੁਧ ਹੋਊਗਾ ਜਦੋਂ ਆਪਾਂ ਇਹ ਰੁੱਖ ਲਾਵਾਂਗੇ ਵਾਤਾਵਰਣ ਪ੍ਰੇਮੀਆਂ ਦੇ ਨਾਲ ਵੀ ਕੋਈ ਸਹਿਯੋਗ ਲਿਆ ਜਾਊਗਾ ਨਹੀਂ ਅਸੀਂ ਆਪ ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ volunteers ਸਾਥੀ ਆ ਉਹਨਾਂ ਦਾ ਰਲ ਕੇ ਲਾਵਾਂਗੇ ਕਿਉਂਕਿ ਜਦੋਂ ਆਪਣਾ ਆਪਣਾ ਬੀੜਾ ਚੱਕ ਕੇ ਗੁਰੂ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਬੰਦਾ ਚੱਲਦਾ ਤਾਂ ਗੁਰੂ ਮਹਾਰਾਜ ਕਿਰਪਾ ਕਰਦਾ ਉਹਦੇ ਵਿੱਚ ਆਪੇ ਹੀ ਕਾਮਯਾਬੀ ਹੁੰਦੀ ਹੈ